ਮਾਮਲਾ ਸਾਡਾ ਬੇਟਾ ਸੀ ਜੀ, ਜਿਹੜਾ ਦੁਬਈ ਗਿਆ ਸੀ। ਦੁਬਈ ਗਿਆ ਉੱਥੇ ਕੰਮਕਾਰ ਵਾਸਤੇ ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਤੇ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ, ਉਹ ਵਿੱਚ ਗੱਡੀ 'ਚ ਬੈਠਾ ਰਿਹਾ। ਇਸ ਮਾਮਲੇ ਵਿੱਚ ਉਹ ਇਸ ਵੇਲੇ ਜੇਲ੍ਹ ਵਿੱਚ ਆ।
ਇਹ ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਦੇ, ਉਹ ਗੱਡੀ ਇਹ ਚੋਰੀ ਦੀ ਸੀ, ਉਹਦੇ ਕਰਕੇ ਫੜੇ ਗਏ। ਜੇਲ੍ਹ ਵਿੱਚ ਆ। ਹੁਣ ਇਹੋ ਮੰਗ ਕਰਦੇ ਵੀ ਸਾਡਾ ਬੱਚਾ ਆ ਜਾਣਾ ਚਾਹੀਦਾ ਸੀ।
ਮਨਜਿੰਦਰ ਸਿੰਘ ਇਹਨਾਂ ਦਾ ਬੇਟਾ, ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ, ਉਹਦਾ ਫਾਈਲ ਨੰਬਰ ਹੈਗਾ ਆ ਬਾਹਠ ਗਿਆਰਾਂ।
ਜ਼ਿਲ੍ਹਾ AMRITSAR ਦੇ ਹਲਕਾ ਦੇ ਪਿੰਡ ਭੰਗਾਲੀ ਕਲਾਂ ਦੀ ਇਹ ਖਬਰ, ਜਿੱਥੋਂ ਦਾ ਰਹਿਣ ਵਾਲਾ ਗਰੀਬ ਪਰਿਵਾਰ ਦਾ ਨੌਜਵਾਨ ਮਨਜਿੰਦਰ ਸਿੰਘ ਰੋਜੀ ਰੋਟੀ ਕਮਾਉਣ ਵਿਦੇਸ਼ ਦੀ ਧਰਤੀ ਤੇ ਦੁਬਈ ਗਿਆ ਸੀ, ਪਰ ਕੁਝ ਕਾਰਨਾਂ ਕਰਕੇ police ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਸੀ, ਜਿਸ ਦੀ ਜਾਣਕਾਰੀ ਪਰਿਵਾਰ ਨੂੰ ਦੋ ਸਾਲ ਬਾਅਦ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਨਜਿੰਦਰ ਸਿੰਘ ਦੇ ਪਿਤਾ ਰਾਜਵੀਰ ਸਿੰਘ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਮਨਜਿੰਦਰ ਸਿੰਘ ਆਜ਼ਾਦ ਵੀਜ਼ਾ ਤੇ ਦੁਬਈ ਗਿਆ ਅਤੇ ਕੰਮ ਦੀ ਭਾਲ ਕੰਪਨੀ ਵਿੱਚ ਜਾ ਰਿਹਾ ਸੀ, ਤਾਂ ਕਿਸੇ ਅਣਜਾਣ ਵਿਅਕਤੀ ਨੇ ਗੱਡੀ ਵਿੱਚ ਬੈਠਣ ਲਈ ਕਿਹਾ ਤੇ ਉਸ ਨੂੰ ਛੱਡ ਦੇਣ ਦਾ ਕਿਹਾ। ਕੁਝ ਦੂਰੀ ਤੇ police ਦਾ ਨਾਕਾ ਵੇਖ ਗੱਡੀ ਛੱਡ ਕੇ ਭੱਜ ਗਿਆ ਸੀ, ਪਰ police ਵੱਲੋਂ ਮਨਜਿੰਦਰ ਸਿੰਘ ਨੂੰ ਚੋਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਹੁਣ ਪਰਿਵਾਰ ਭਾਰਤ ਸਰਕਾਰ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਸਰਪ੍ਰਸਤ ਐਸ ਪੀ ਸਿੰਘ ਓਬਰਾਏ ਨੂੰ ਕੀਤੀ ਕਿ ਉਹਨਾਂ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਪੁੱਤ ਨੂੰ ਵਿਦੇਸ਼ ਦੀ ਜੇਲ੍ਹ ਚੋਂ ਰਿਹਾ ਕਰਵਾ ਕੇ ਵਾਪਸ ਭਾਰਤ ਲਿਆਂਦਾ ਜਾਵੇ।
ਰਣਜੀਤ ਸਿੰਘ ਜੀ, ਭੰਗਾਲੀ ਕਲਾਂ।
ਜੀ, ਕਿਹੜਾ ਪਿੰਡ ਆ? ਜੀ, ਕੀ ਮਾਮਲਾ ਜੀ ਮੀਡੀਆ ਰੂਬਰੂ ਹੋਣ ਦਾ?
ਮਾਮਲਾ ਸਾਡਾ ਬੇਟਾ ਸੀ ਜੀ, ਜਿਹੜਾ ਦੁਬਈ ਗਿਆ ਸੀ ਤੇ ਦੁਬਈ ਗਿਆ ਉੱਥੇ ਕੰਮਕਾਰ ਵਾਸਤੇ ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਤੇ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ ਤੇ ਉਹ ਵਿੱਚ ਗੱਡੀ 'ਚ ਬੈਠਾ ਰਿਹਾ। ਇਸ ਮਾਮਲੇ ਵਿੱਚ ਉਹ ਇਸ ਵੇਲੇ ਜੇਲ੍ਹ ਵਿੱਚ ਆ।
ਕੀ ਨਾਂ ਕੀ ਬੇਟੇ ਦਾ?
ਬੇਟੇ ਦਾ ਨਾਂ ਮਨਜਿੰਦਰ ਸਿੰਘ।
ਜੀ, ਕਿਹੜੀ ਜੇਲ੍ਹ ਦੇ ਵਿੱਚ ਆ?
ਜੇਲ੍ਹ ਦਾ ਪਤਾ ਨਹੀਂ ਜੀ ਸਾਨੂੰ ਜੀ।
ਜੀ।
ਇਹੋ ਹੈ ਵੀ ਤਰੀਕ ਪੈ ਜਾਂਦੀ ਆ, ਫਿਰ ਉਹ ਦੱਸਦਾ ਵੀ ਤਰੀਕ ਪੈ ਗਈ ਆ ਮਹੀਨੇ ਦੋ ਮਹੀਨਿਆਂ ਦੀ, ਉਸੇ ਵੇਟ ਦੇ ਵਿੱਚ ਅਸੀਂ ਬੈਠੇ ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਵੀ ਸਾਡਾ ਬੇਟਾ ਜਿਹੜਾ ਘਰ ਲਿਆਂਦਾ ਜਾਵੇ, ਸਰਕਾਰ ਅਗਾੜੀ ਬੇਨਤੀ ਕਰਦੇ ਹਾਂ।
ਇਸ ਸੰਬੰਧੀ ਕਿਸੇ ਨੂੰ ਮਿਲੇ ਹੋ ਸਰਕਾਰ ਦੇ ਜਾਂ ਕਿ ਸਰਕਾਰੀ ਕਰਮਚਾਰੀ ਨੂੰ?
ਨਹੀਂ ਸਰ।
ਜੀ, ਤੇ ਕੋਈ ਸ਼- ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ?
ਨਹੀਂ ਜੀ, ਕਿਸੇ ਨੂੰ ਨਹੀਂ ਦਿੱਤਾ ਹੈ।
ਰਾਜਵੀਰ ਸਿੰਘ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਹੈ ਜਿਹੜਾ ਮੀਡੀਆ ਦੇ ਰੂਬਰੂ ਹੋ ਰਹੇ ਹੋ?
ਇਹ ਮੇਰਾ ਮੁੰਡਾ ਗਿਆ ਸੀ ਦੁਬਈ, ਦੋ ਸਾਲ ਹੋ ਗਏ।
ਕੀ ਨਾਮ ਇਹਨਾਂ ਦਾ?
ਬਲਜਿੰਦਰ ਸਿੰਘ।
ਜੀ, ਤੇ ਕੀ ਪ੍ਰੋਬਲਮ ਕੀ ਆਈ ਹੁਣ?
ਇਹ ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਦੇ, ਉਹ ਗੱਡੀ ਇਹ ਚੋਰੀ ਦੀ ਸੀ, ਤੋ ਉਹਦੇ ਕਰਕੇ ਫੜੇ ਗਏ।
ਹੁਣ ਕਿੱਥੇ ਆਓ?
ਜੇਲ੍ਹ ਵਿੱਚ।
ਜੀ, ਇਸ ਸੰਬੰਧੀ ਕਿਤੇ ਧਿਆਨ ਚ ਲਿਆਂਦਾ ਪਹਿਲਾਂ ਵੀ?
ਨਹੀਂ ਜੀ।
ਜੀ, ਕੀ ਮੰਗ ਕੀ ਕਰਦੇ ਹੁਣ?
ਹੁਣ ਇਹੋ ਮੰਗ ਕਰਦੇ ਕਿ ਸਾਡਾ ਬੱਚਾ ਆ ਜਾਣਾ ਚਾਹੀਦਾ ਸੀ, ਗੌਰਮੈਂਟ ਨੇ ਵੀ, ਸਾਰਿਆਂ ਨੇ।
ਮੈਂ ਹਰਦੀਪ ਸਿੰਘ ਪੰਘਾਲੀ ਦਾਸ ਦੇ ਨਗਰ ਤੋਂ ਹੀ। ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ, ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ ਦੋ ਸਾਲ ਪਹਿਲਾਂ ਆਜ਼ਾਦ ਵੀਜ਼ੇ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ, ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ ਇਹਨਾਂ ਦੇ ਬੇਟੇ ਨੇ, ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ, ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ police ਦਾ ਨਾਕਾ ਸੀ ਤੇ police ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੇ ਉਹ ਬੱਚੇ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਰਿਹਾ। ਫਿਰ ਅਸੀਂ ਕੁਝ ਦੇਰ ਬਾਅਦ ਪਤਾ ਸਾਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਬੇਟਾ, ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ ਉਹਦਾ ਫਾਈਲ ਨੰਬਰ ਹੈਗਾ ਆ ਬਾਹਠ ਗਿਆਰਾਂ। ਅਸੀਂ ਭਾਰਤ ਸਰਕਾਰ ਤੋਂ, punjab sarkar ਤੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸ ਬੀ ਓਬਰਾਏ ਜੀ ਤੋਂ ਇਹੀ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਇਹਦੀ ਮਦਦ ਕੀਤੀ ਜਾਵੇ ਕਿ ਦੋ ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ। ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ। ਅੱਜ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜੇ ਵੀ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ। ਅਸੀਂ ਇਹੀ ਅਪੀਲ ਕਰਦੇ ਹਾਂ, ਸਾਨੂੰ ਬੜੀ ਆਸ ਆ ਭਾਰਤ ਸਰਕਾਰ ਤੇ, punjab sarkar ਤੇ ਔਰ ਸਰਦਾਰ ਐਸ ਬੀ ਸਿੰਘ ਓਬਰਾਏ ਤੇ, ਜੋ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰਦਾ ਆ ਉੱਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸ ਬੀ ਓਬਰਾਏ ਜੀ ਤੱਕ ਪਹੁੰਚ ਜਾਵੇ, ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ।